ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਸੰਧੂ ਡੇਅਰੀ ਫਾਰਮ, ਪਿੰਡ ਮੋਹਨਪੁਰਾ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਬ੍ਰਹਮਪੁਰਾ ਪਿੰਡ ਬਿਲਕੁਲ ਲਾਗੇ ਆ ਦੋਸਤੋ। ਤੇ ਵੀਰ ਜੱਜ ਦੇ ਕੋਲ ਆਏ ਆ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ। ਪਸ਼ੂ ਇਸੇ ਤਰ੍ਹਾਂ ਦੋਸਤੋ ਗਿਣਤੀ ਦੇ ਵਿੱਚ ਆਉਂਦੇ ਰਹਿੰਦੇ ਆ। ਜ਼ਿਆਦਾਤਰ ਵੀਰ ਵਹਿੜਾਂ ਵੀ ਲੈ ਕੇ ਆਉਂਦਾ, ਮੱਝਾਂ ਵੀ ਕਾਫੀ ਚੰਗੀਆਂ ਸਾਫ਼ ਸੁਥਰੀਆਂ। ਤੁਹਾਨੂੰ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਦਿਖਾਈਆਂ ਨੇ, ਚੰਗੇ ਚੰਗੇ ਪਸ਼ੂ ਵੀਰ ਲੈ ਕੇ ਆਉਂਦਾ ਰਹਿੰਦਾ ਤੇ ਪੂਰੇ ਹੈਵੀ ਬਾਡੀ weight, ਵਜਨ ਲੋਡ ਵਾਲੇ ਹੁੰਦੇ ਆ, ਚੰਗੀ ਮਿਲਕਿੰਗ ਵਾਲੇ ਪਸ਼ੂ ਹੁੰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਇੱਕ ਵਹਿੜ ਤੁਹਾਨੂੰ ਦਿਖਾਵਾਂਗੇ, ਚੰਗੀ ਮਿਲਕਿੰਗ ਵਾਲੀ ਵਹਿੜ ਆ। ਪਿਛਲੇ ਸੂਬਿਆਂ ਦਾ ਰਿਕਾਰਡ ਵੀ ਵੀਰ ਤੋਂ ਪੁੱਛ ਲਵਾਂਗੇ, ਜਿਸ ਥਾਂ ਤੋਂ ਇਹ ਵਹਿੜ ਆਈ ਆ, ਕੀ ਦੱਸਿਆ, ਇਸ ਦੀ ਬੈਕਗ੍ਰਾਉਂਡ ਕੀ ਆ, ਇਸ ਵਾਰ ਦੋਸਤੋ ਕਿੰਨਾ ਕੁ ਮਿਲਕ ਚਵਾਉਣਾ ਚਾਹੀਦਾ ਹੈ। ਸੋ ਥਣ ਭਾਂਡਾ ਲੇਵਾ ਵੇਖ ਕੇ, ਬਾਡੀ ਸਟਰਕਚਰ ਵੇਖ ਕੇ ਤੁਸੀਂ ਸਾਰੇ ਵੀਰਾਂ ਨੇ ਜੱਜਮੈਂਟ ਕਰ ਲੈਣੀ। ਅੱਜ ਤਰੀਕ ਤੁਸੀਂ ਨੋਟ ਕਰ ਲਓ ਦੋਸਤੋ, 7 ਜੂਨ ਆ ਤੇ 8 ਜੂਨ ਮਾਰਨਿੰਗ ਸਵੇਰ 7 ਵਜੇ ਵੀਡੀਓ ਅਪਲੋਡ ਕਰ ਦਿਆਂਗੇ। ਵਹਿੜ ਵੈਸੇ ਤਿਆਰੀ ਵਾਲੀ ਆ, ਬਾਕੀ ਦਿਨ ਫਿਰ ਵੀ ਹਜੇ ਲੈਂਦੀ ਆ, ਕਿੰਨਾ ਕੁ ਸਮਾਂ ਲੈ ਜਾਊਗੀ ਉਹ ਗੱਲਬਾਤ ਆਪਾਂ ਵੀਰ ਜੱਜ ਦੇ ਨਾਲ ਕਰਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਆ। ਆਓ ਚੱਲਦੇ ਆ ਵਧੇਰੇ ਡਿਟੇਲ ਦੇ ਲਈ। ਸਭ ਤੋਂ ਪਹਿਲਾਂ ਵੀਰ ਜੱਜ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਵੀਰ ਜੀ ਠੀਕ ਠਾਕ ਹੋ?
ਬਸ ਵਧੀਆ ਸੰਧੂ ਸਾਹਿਬ, ਤੁਸੀਂ ਸੁਣਾਓ ਆਪਣੇ ਕਿਵੇਂ?
ਬਹੁਤ ਵਧੀਆ ਵੀਰ ਜੱਜ, ਠੀਕ ਠਾਕ ਵੀਰੇ। ਤੇ ਅੱਛਾ ਜੱਜ ਵੀਰ, ਪਸ਼ੂ ਤਕਰੀਬਨ ਅੱਜ ਮੈਨੂੰ ਲੱਗਦਾ ਵੀ ਨਗ ਤਾਂ ਤੁਹਾਡੇ ਕੋਲ ਬਥੇਰੇ ਸੀ, ਬਾਕੀ ਫਿਲਹਾਲ ਜਿਹੜੇ ਸੇਲ ਹੋ ਚੁੱਕੇ ਆ।
ਹਾਂਜੀ ਹਾਂਜੀ, ਤੁਹਾਡੇ ਆਉਣ ਤੋਂ ਪਹਿਲਾਂ ਸੇਲ ਹੋ ਚੁੱਕੇ ਆ।
ਤੇ ਅੱਜ ਜਿਹੜੀ ਆਪਾਂ ਇਹ ਇੱਕ ਇੱਕ ਵਹਿੜ ਆਪਾਂ ਦਿਖਾ ਰਹੇ ਆ ਆਪਣੇ ਸੱਜਣਾਂ ਨੂੰ।
ਹਾਂਜੀ ਹਾਂਜੀ, ਹੁਣ ਇੱਕ ਹੀ ਰਹਿ ਗਈ ਆ ਜੀ।
ਆ
ਪਸ਼ੂ ਤੇ ਤਿੰਨ ਸੀਗੇ, ਦੋ ਕੱਲ੍ਹ ਦੇ ਸੇਲ ਹੋ ਗਏ ਆ, ਇੱਕ ਹੀ ਆ ਹੁਣ ਇਸ ਟਾਈਮ ਮੌਕੇ ਤੇ।
ਠੀਕ ਹੈ ਜੀ, ਠੀਕ ਆ।
ਹਾਂਜੀ
ਲੈ ਵੀ ਜੱਜ ਵੀਰ, ਵਹਿੜ ਦੀ ਜੇਕਰ ਆਪਾਂ ਗੱਲ ਕਰ ਲਈਏ, ਚਲੋ ਬਾਤਚੀਤ ਬਾਅਦ ਵਿੱਚ ਆਪਾਂ ਸ਼ੁਰੂ ਕਰਦੇ ਹਾਂ। ਬਾਕੀ ਸੋਹਣਾ ਬਾਡੀ ਸਟਰਕਚਰ ਆ ਵਹਿੜ ਦਾ, ਸੋਹਣੇ ਥਣ ਭਾਂਡੇ ਦੀ ਮਾਲਕਣ ਆ।
ਹਾਂਜੀ।
ਤੇ ਸ਼ੁਰੂਆਤ ਇਹਦੀ ਕਰਦੇ ਆ ਵੀ ਪਿਛਲੇ ਘਰੋਂ ਜਿੱਥੋਂ ਵੀ ਆਪਾਂ ਲੈ ਕੇ ਆਂਦੀ ਆ, ਕੋਈ ਮਿਲਕ ਰਿਕਾਰਡ ਦੀ ਇਹਦੀ ਜਾਣਕਾਰੀ ਮਿਲੀ ਆਪਾਂ ਨੂੰ?
ਇਹ ਸੰਧੂ ਸਾਹਿਬ ਆਪਾਂ ਫਾਰਮ 'ਚੋਂ ਵੈੜ ਲਈ ਆ, ਤਿੰਨੇ ਵੈੜਾਂ ਫਾਰਮ ਦੀਆਂ ਸੀ।
ਜੀ। ਜੀ।
ਹਾਂਜੀ ਹਾਂਜੀ, ਇਹਦਾ ਚੰਗਾ ਰਿਕਾਰਡ ਰਿਹਾ, ਪਹਿਲੇ ਸੂਏ ਵੀ 28 29 ਕਿਲੋ ਦੁੱਧ ਆਂਦੇ ਕੱਢਿਆ ਇਹਨੇ।
ਠੀਕ ਹੈ ਜੀ,
ਹਾਂਜੀ ਹਾਂਜੀ, ਬਾਕੀ ਐਰ ਕੀ 30 ਤੋਂ ਪਲੱਸ ਹੀ ਚੱਲੂਗੀ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਦੂਜਾ ਸੂਆ ਵਾ, ਬਾਕੀ ਥਣ ਥੁਣ ਬਹੁਤ ਚੰਗਾ, ਹੱਥੀਂ ਚਵਾਈ ਵਾਲਾ ਥਣ।
ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਦੋਸਤੋ, ਇੱਕ ਵਾਰੀ ਮੈਂ ਤੁਹਾਨੂੰ ਬਿਲਕੁਲ ਨੇੜਿਓਂ ਦਿਖਾਊਂਗਾ ਵੀ ਫੁੱਟ ਫੁੱਟ ਦੀ ਵਿਰਲ ਆ, ਵੀ ਆਪਾਂ ਕਹਿ ਲੈਂਦੇ ਆ ਵੀ ਮਰਲੇ ਦੀਆਂ ਮਰਲੇ ਵੱਡਾ, ਸੋ ਉਹ ਇਸ ਵੈੜ ਦੇ ਵਿੱਚ ਢੁੱਕਦੀਆਂ ਨੇ ਪੂਰੀਆਂ। ਇੱਕ ਮੈਂ ਉਲਟ ਬਹਿਣੀ ਸਾਈਡ ਤੋਂ ਤੁਹਾਨੂੰ ਦਿਖਾਉਣਾ, ਆਹ ਦੇਖੋ ਜੀ, ਠੀਕ ਆ।
ਬਾਕੀ ਠੰਡੀ ਸੀਲ ਆ ਸੰਧੂ ਸਾਹਿਬ।
ਸੋ ਕਾਫੀ ਸੋਹਣੀ ਦੋਸਤੋ ਕੁਆਲਿਟੀ ਆ ਥਣਾਂ ਦੀ, ਸੋ ਵੰਡ ਵੁੰਡ ਕਾਫੀ ਜ਼ਿਆਦਾ ਸੋਹਣੀ, ਆਹ ਦੇਖੋ ਜੀ, ਠੀਕ ਆ। ਸੋ ਸੈਕੰਡ ਲੈਕਟੇਸ਼ਨ ਦੇ ਵਿੱਚ ਇਹ ਅੱਗੇ ਸੂਣ ਜਾ ਰਹੀ ਆ। ਪੂਰਾ ਘਟ ਕੇ ਦੋਸਤੋ ਥਣ ਲੱਗਾ, ਹੱਥੀ ਚਵਾਈ ਵਾਲਾ ਥਣ ਆ। ਸੋ 28 ਲੀਟਰ ਮਿਲਕਿੰਗ ਜਿਹੜੀ ਆ ਫਸਟ ਟਾਈਮਰ ਨੇ ਕਰਵਾਈ ਆ, ਸੈਕੰਡ ਟਾਈਮਰ ਜਿਹੜੀ ਹੁਣ ਸੂਣ ਜਾ ਰਹੀ ਆ। ਇਸ ਵਾਰ ਵੀਰ ਦੱਸ ਰਿਹਾ ਵੀ ਘੱਟੋ ਘੱਟ ਵੀ 30 ਲੀਟਰ ਭਾਂਡਾ ਵਿਖਾਲਾ ਵੇਖ ਕੇ ਨਾਰਮਲੀ ਤੁਸੀਂ ਜੱਜਮੈਂਟ ਕਰ ਲੈਣੀ ਆ।
ਆਹ ਵੇਖੋ ਸੰਧੂ ਬੈਕ।
ਆਹ ਦੇਖੋ ਜੀ, ਨਾਰਮਲੀ ਹਜੇ ਥੋੜਾ ਬਹੁਤਾ ਢਿੱਲ ਢੁੱਲ ਜੀ ਹੈਗੀ ਹੈ ਨਾ। ਆਹ ਦੇਖੋ ਜੀ, ਲਓ ਜੀ, ਠੀਕ ਆ। ਸੋ ਬਹੁਤ ਖੂਬਸੂਰਤ ਦੋਸਤੋ, ਸੋਹਣੀ ਵੰਡ ਆਪਸੀ ਥਣਾਂ ਦੀ। ਹਾਈਟ ਦੀ ਗੱਲ ਕਰ ਲਈਏ ਤੇ ਵੱਡੀਆਂ ਵਹਿੜਾਂ, ਜਿਵੇਂ ਇੱਕ ਨਾਰਮਲੀ ਇੱਕ ਆਪਾਂ ਫਾਰਮ ਵਾਲੀਆਂ ਵਹਿੜਾਂ ਦੇਖਦੇ ਆ। ਸੋ ਨਸਲ ਬਰੀਡ ਦੇ ਵਿੱਚ ਪੂਰੀ ਆ। ਤੇ ਬਾਕੀ ਜੱਜ ਵੀਰ, ਤਿੱਪਣ ਤੁੱਪਣ ਐਨ ਪੂਰੀ ਰਿਪੋਰਟ ਓਕੇ ਸੀ।
ਮੈਂ ਨਾ ਸੰਧੂ ਸਾਹਿਬ ਪੂਰੀ ਐ ਵਰਦੀ ਆ ਤੇ।
ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਆਪਦੀ ਕੋਈ ਵੀਰ ਤਸੱਲੀ ਕਰਕੇ ਖੜੇਗੇ।
ਠੀਕ ਹੈ ਜੀ। ਹਾਈਐਸਟ ਮਿਲਕਿੰਗ ਵਾਲੀ ਲੱਗਦੀ ਹੈ ਜ਼ਿਆਦਾਤਰ ਪਿੱਛੋਂ ਜਿਹੜੀ ਫਾਰਮ ਵਾਲੇ ਵੀਰ ਹੱਥੀਂ ਚਵਾਈ ਕਰਦੇ ਰਹੇ ਜਾਂ ਮਸ਼ੀਨੀ ਚਵਾਈ ਹੁੰਦੀ ਰਹੀ ਹੈ?
ਹਾਂਜੀ ਹਾਂਜੀ, ਉਹਨਾਂ ਦੀ ਤੇ ਹੱਥੀਂ ਚਵਾਈ ਸੰਧੂ ਸਾਹਿਬ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਤੁਸੀਂ ਬਾਕੀ ਰੰਗ ਪ੍ਰਿੰਟ ਬਹੁਤ ਖੂਬਸੂਰਤ ਆ, ਠੀਕ ਆ ਜੀ। ਰੰਗ ਪ੍ਰਿੰਟ ਤੁਸੀਂ ਵੇਖ ਕੇ ਚੈੱਕ ਕਰੋ, ਬਹੁਤ ਖੂਬਸੂਰਤ ਆ। ਜਦੋਂ ਆਪਾਂ ਹੁਣ ਇੱਕ ਵਾਰੀ ਖੋਲ ਕੇ ਤੋਰ ਕੇ ਤੁਹਾਨੂੰ ਤਸੱਲੀ ਨਾਲ ਦਿਖਾਵਾਂਗੇ ਤੇ ਵਧੇਰੇ ਸਮਝ ਆ ਜਾਊਗੀ। ਤੇ ਵੀਰ ਜੱਜ ਇੱਕ ਵਾਰੀ ਖੋਲ ਕੇ ਮਾੜਾ ਕਰੀਏ ਵੀਰਾਂ ਦੇ ਸਾਹਮਣੇ ਪੇਸ਼। ਦਿਨ ਦੋਸਤੋ ਆਲਮੋਸਟ ਤਿਆਰੀ ਆ, ਪੂਰੀ ਕੰਪਲੀਟਡ ਹੀ ਆ, ਠੀਕ ਆ ਜੀ, ਤਿਆਰੀ ਕੰਪਲੀਟ ਆ। ਤੇ ਫਿਰ ਵੀ ਜੇਕਰ ਕਰਮਾਂ ਵਾਲੀ ਜੀ ਧਰ ਜਾਂਦੀ ਆ ਅਗਲੀ ਥਾਂ ਤੇ ਜਾ ਕੇ, ਨਵੀਂ ਥਾਂ ਤੇ ਜਾ ਕੇ, ਤੇ ਮੈਨੂੰ ਲੱਗਦਾ ਵੀ ਸੋਹਣਾ ਵਿਖਾਲਾ ਹੋਰ ਵੀ ਉਮੀਦ ਆਪਾਂ ਕਰ ਸਕਦੇ ਹਾਂ ਇਸ ਵੈੜ ਤੋਂ। ਸੋ ਤੋਰਾ ਤਾਰਾ ਬਹੁਤ ਖੂਬਸੂਰਤ ਆ। ਸੋ ਕਾਫੀ ਵੀਰ ਆ ਜਿਹੜੇ ਦੋਸਤੋ ਚੰਗੀ ਪਸ਼ੂ ਦੀ, ਚੰਗੀ ਐਨੀਮਲ ਖਰੀਦਣ ਦੀ ਭਾਲ ਦੇ ਵਿੱਚ ਰਹਿੰਦੇ ਆ, ਉਹ ਤੁਸੀਂ ਜ਼ਰੂਰ ਹੱਥ ਪਾ ਸਕਦੇ ਜੇ। ਬਾਕੀ ਇੱਕ ਵਾਰੀ ਫੇਸ ਕੁਆਲਿਟੀ ਤੁਹਾਨੂੰ ਥੋੜਾ ਨੇੜਿਓਂ ਦਿਖਾਉਣੇ ਆਪਾਂ। ਆਹ ਦੇਖੋ ਜੀ, ਠੀਕ ਹੈ ਜੀ। ਸੋ ਬੋਦੀ ਵਾਲੀ ਵੈੜ ਬਿਲਕੁਲ ਸਮਾਲ ਸਾਈਜ਼, ਕੰਨਾਂ ਦਾ ਸਾਈਜ਼, ਠੀਕ ਹੈ ਜੀ, ਬਿਲਕੁਲ ਛੋਟੇ ਕੰਨ ਤੇ ਪੂਰੀ ਮਜ਼ਬੂਤ। ਫਰੰਟ ਤੋਂ ਵੇਖੋਗੇ, ਇੱਕ ਸਾਈਡ ਤੋਂ ਵੇਖੋਗੇ ਤੇ ਮਜ਼ਬੂਤ ਸਟੇਟ ਉੱਪਰੋਂ ਜਿਹੜੀ ਦੋਸਤੋ ਰੀੜ ਹੱਡੀ ਆ ਬਿਲਕੁਲ ਸਟੇਟ ਕੰਗਰੋੜ ਤੋਂ ਆ, ਠੀਕ ਹੈ, ਪੂਰੀ ਫਲੈਟ ਆ। ਇੱਕ ਵਾਰੀ ਥਣ ਜਿਹੜਾ ਬਿਲਕੁਲ ਆਪਾਂ ਨੇੜਿਓਂ ਤੁਹਾਨੂੰ ਚੈੱਕ ਕਰਾਉਣੇ ਆ। ਬਿਲਕੁਲ ਅਗਲੇ ਥਣ ਪਿਛਲੇ ਥਣਾਂ ਦਾ ਸਾਈਜ਼ ਇੱਕ ਵਾਰੀ ਵੇਖ ਕੇ ਚੈੱਕ ਕਰੋ। ਹੱਥੀ ਚੁਬਾਈ ਦਾ ਥਣ ਆ, ਗੁੱਲ ਬਹੁਤ ਕਾਇਮ ਆ ਦੋਸਤੋ, ਗੁੱਲ ਥਣ ਆ, ਠੀਕ ਹੈ ਜੀ, ਮੋਟੇ ਗੁੱਲ ਨੇ, ਸਪੇਸ ਵੰਡ ਚੰਗੀ ਆ ਆਪਸੀ ਥਣਾਂ ਦੀ ਤੇ ਬਹੁਤ ਖੂਬਸੂਰਤ ਆ ਦੋਸਤੋ।
ਕੋਈ ਚੱਕਰ ਨਹੀਂ, ਠੰਡੀ ਸੀ ਸੰਧੂ ਸਾਹਿਬ ਪੂਰੀ ਐਨ। ਹਾਂਜੀ, ਹਾਂ ਵੇਖੋ
ਲਓ ਦੋਸਤੋ, ਠੀਕ ਆ ਜੀ, ਸੀਲੀਆਂ ਸੂਲੀਆਂ ਬਹੁਤ ਆ, ਠੰਡੀ ਧੀਰੀ ਆ, ਬਿਲਕੁਲ ਨਿੱਘੀ ਆ, ਬਿਲਕੁਲ ਐਨ ਸੀਲ ਸ਼ਾਂਤ ਸੁਭਾਅ ਦੀ।
ਨਗੀਨਾ ਵਾ ਸੰਧੂ ਸਾਹਿਬ।
ਹਾਂ, ਸੋ ਬਾਕੀ ਦੋਸਤੋ ਸਾਰੇ ਵੀਰ ਪਾਰਖੂ ਆ, ਖਿਡਾਰੀ ਵੀਰ ਆ, ਜਿਹੜੇ ਵੀਰ ਅੱਗੇ ਫਾਰਮਾਂ ਤੇ ਕੰਮ ਕਰਦੇ ਆ, ਚੰਗੇ ਐਕਸਪੀਰੀਅੰਸ ਵਾਲੇ ਵੀਰ ਨੇ। ਨਾਰਮਲੀ ਇੱਕ ਲੇਵੇ ਅਡਰ ਦੀ ਕੁਆਲਿਟੀ ਤੋਂ, ਪੂਰੀ ਬਾਡੀ ਸਟਰਕਚਰ ਤੋਂ ਤੁਸੀਂ ਸਾਰੇ ਵੀਰਾਂ ਨੇ ਜੱਜਮੈਂਟ ਕਰ ਹੀ ਲੈਣੀ ਆ, ਠੀਕ ਹੈ ਜੀ, ਕਿੰਨੀ ਕੁ ਮਿਲਕਿੰਗ ਇਸ ਵੈੜ ਨੂੰ ਕਰਾਉਣੀ ਚਾਹੀਦੀ ਆ। ਸੋ ਬਾਕੀ ਸੋਹਣੇ ਬਾਡੇ ਬਣਤਰ ਦੇ ਵਿੱਚ ਸੋਹਣੇ ਲੇਵੇ ਦੀ ਮਾਲਕਣ।
ਠੀਕ ਆ ਜੀ। ਅੱਛਾ ਜੱਜ ਵੀਰ, ਸੇਲ ਕਰਦੇ ਪਏ ਆ ਤੇ ਇੱਕ ਡਿਮਾਂਡ ਵੀ ਕਰਦੇ ਪਏ ਆ ਵੀ ਕੀ ਮੁੱਲ ਰੱਖਿਆ, ਕੀ ਮੰਗ ਕਰਦੇ ਪਏ ਇਸ ਵੈੜ ਦੀ?
ਸੰਧੂ ਸਾਹਿਬ, ਜੇ ਤੁਹਾਨੂੰ ਪਤਾ ਸਿਆਲ ਹੁੰਦਾ ਫੇਰ ਤਾਂ ਸਵਾ ਸਵਾ ਲੱਖ ਦੀਆਂ ਇਹੋ ਜਿਹੀ ਆਪਾਂ ਵੇਚੀਆਂ ਵੈੜਾਂ।
ਹਾਂਜੀ ਹਾਂਜੀ
ਹਾਂਜੀ, ਹੁਣ ਗਰਮੀ ਦਾ ਮੌਸਮ ਆ, ਤੁਹਾਨੂੰ ਪਤਾ ਵਾ। ਹੁਣ ਮੁੱਲ ਕਰਦੇ 1.5 ਦਾ ਤੇ ਹਾਂ ਨਾ 95,000 ਦੀ ਦੇ ਦਾਂਗੇ।
ਜੀ,
ਹਾਂ ਨਾ ਹੀ।
95 ਦੀ।
ਹਾਂਜੀ ਹਾਂਜੀ
ਠੀਕ ਆ ਜੀ। ਤੇ ਪੂਰੀਆਂ ਵੀ ਕਸਰਾਂ ਕੁਸਰਾਂ ਕੱਢ ਕੇ ਵੀ ਜਿੱਥੋਂ ਤੱਕ ਆਪਾਂ ਦੇ ਦੇਣੀ ਹੈ।
ਹਾਂਜੀ ਹਾਂਜੀ, ਦੇਣ ਲੈਣ ਵਾਲਾ ਮੁੱਲ ਸੰਧੂ ਸਾਹਿਬ ਆਪਾਂ ਦੱਸਿਆ।
ਠੀਕ ਆ ਜੀ।
ਹਾਂਜੀ ਹਾਂਜੀ
ਲਓ ਦੋਸਤੋ, ਚੰਗੇ ਖਾਸੇ ਪੈਸੇ ਲੱਗ ਵੀ ਰਹੇ ਸੀਗੇ ਵੀਰਾਂ ਦਾ ਵੀ, ਅੱਜ ਚੰਗੇ ਖਾਸੇ ਪੈਸੇ ਲੱਗ ਵੀ ਰਹੇ ਸੀਗੇ। ਚਲੋ ਫਿਲਹਾਲ ਸੋਚਿਆ ਵੀ ਇੱਕ ਵਾਰੀ ਭੈਣ ਭਰਾਵਾਂ ਸੱਜਣਾ ਦੇ ਆਹਮੋ ਸਾਹਮਣੇ ਪੇਸ਼ ਕਰੀਏ। ਸੋ ਜਿਹੜਾ ਕੋਈ ਵੀਰ ਚੰਗੇ ਪੈਸੇ ਲਾਉਣ ਵਾਲਾ ਚਾਹਵਾਨ ਆ, ਚੰਗੀ ਬਰੀਡ ਤੇ ਕੰਮ ਕਰਨਾ ਚਾਹੁੰਦਾ ਹੈ, ਚੰਗਾ ਪਸ਼ੂ ਧਨ ਖਰੀਦਣਾ ਚਾਹੁੰਦਾ, ਤੇ ਤੁਸੀਂ ਇੱਕ ਵਾਰੀ ਜ਼ਰੂਰ ਆ ਕੇ ਦੇਖ ਕੇ ਤਸੱਲੀ ਕਰ ਲਿਓ, ਤਿੱਪ ਕੇ ਭਰਾ ਕੇ। ਠੀਕ ਆ ਜੀ। ਸੋ ਚੰਗੀ ਮਿਲਕਿੰਗ ਕਰਵਾ ਦੂਗੀ ਵੈੜ ਤੇ ਬਹੁਤ ਸੋਹਣੀ ਖੂਬਸੂਰਤ ਕੁਆਲਿਟੀ ਦੀ ਇਹ ਵੈੜ। ਅੱਜ ਇੱਕ ਹੀ ਨਗ ਸੀਗਾ, ਵੈਸੇ ਨਗ ਪਸ਼ੂ ਹੋਰ ਵੀ ਲੈ ਖੜੇ ਵੀਰ ਨੇ, ਆਉਂਦੇ ਆ ਫਿਲਹਾਲ। ਠੀਕ ਆ ਜੀ। ਉਹਨਾਂ ਬਾਰੇ ਤੁਸੀਂ ਵਿਸ਼ੇਸ਼ ਤੌਰ ਤੇ ਜਾਣਕਾਰੀ ਵੱਖਰੇ ਤੌਰ ਤੇ ਵੀ ਲੈ ਲਿਓ। ਠੀਕ ਆ ਜੀ, ਕਿਹੋ ਜਿਹਾ ਪਸ਼ੂ ਹੁਣ ਮੌਕੇ ਤੇ ਜਿਹੜਾ ਅਵੇਲੇਬਲ ਆ। ਲੈ ਵੀ ਜੱਜ ਵੀਰ, ਇਹ ਅੱਜ ਇੱਕੋ ਇੱਕ ਵੈੜ ਸੀ ਆਪਣੇ ਕੋਲ, ਤੇ ਨੰਬਰ ਆਪਣੇ ਕਰ ਦਈਏ ਸਾਂਝੇ।
ਹਾਂਜੀ ਸੰਧੂ ਸਾਹਿਬ, ਨੰਬਰ ਆਪਣਾ ਹੈਗਾ 8973 72 72 86, ਪਿੰਡ ਮੋਹਨਪੁਰਾ ਤੇ ਜ਼ਿਲ੍ਹਾ ਤਰਨਤਾਰਨ, ਨੇੜੇ ਚੋਹਲਾ ਸਾਹਿਬ ਤੇ ਨੌਸ਼ਹਿਰਾ ਪੰਨੂਆਂ ਨੇੜੇ ਪੈਂਦਾ।
ਹਾਂਜੀ, ਠੀਕ ਹੈ ਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ।
ਠੀਕ ਹੈ ਜੀ। ਲਓ ਦੋਸਤੋ, ਇਹ ਵੀਰ ਜੱਜ ਦੇ ਨੰਬਰ ਆ, ਕੰਟੈਕਟ ਨੰਬਰ। ਠੀਕ ਹੈ ਜੀ। ਸੰਧੂ ਡੇਅਰੀ ਫਾਰਮ ਆ। ਠੀਕ ਹੈ ਜੀ। ਸੋ ਕਿਸੇ ਵੀਰ ਨੇ ਗਾਵਾਂ ਖਰੀਦਣੀਆਂ ਵੇਚਣੀਆਂ, ਤੁਸੀਂ ਸੰਪਰਕ ਕਰ ਸਕਦੇ ਜੇ। ਪਿੰਡ ਮੋਹਨਪੁਰਾ ਦੋਸਤੋ, ਬਿਲਕੁਲ ਨੇੜੇ ਪਿੰਡ ਬ੍ਰਹਮਪੁਰਾ ਤੇ ਵੜਿੰਗ ਪਿੰਡ ਬਿਲਕੁਲ ਲੱਗ ਗਿਆ, ਸੁਹਾਵਾ ਪਿੰਡ ਥੋੜੀ ਦੂਰੀ ਤੇ ਆ। ਜ਼ਿਲ੍ਹਾ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।